25 ਦਸੰਬਰ ਜਿਹੜੀ ਉਡੀਕ ਹੈ, ਉਹ ਮੈਨੂੰ ਲੱਗਦਾ ਪੂਰੇ ਸਾਲ ਹੀ ਰਹਿੰਦੀ ਹੈ ਵੀ ਕਦੋਂ 25 ਦਸੰਬਰ ਆਊਗੀ ਤਾਂ ਉਹ ਸੈਲੀਬ੍ਰੇਸ਼ਨ ਕੀਤੀ ਜਾਊਗੀ। ਤਾਂ ਪਾਦਰੀ ਜੀ, ਇਸ ਵਾਰ ਕਿਸ ਤਰੀਕੇ ਨਾਲ ਜਿਹੜੀ ਸੈਲੀਬ੍ਰੇਸ਼ਨ?
ਸਭ ਤੋਂ ਪਹਿਲਾਂ ਖੁਦਾ ਦਾ ਸ਼ੁਕਰ ਕਰਦੇ ਹਾਂ ਤੇ ਤੁਹਾਡੇ ਨਿਊਜ਼ ਚੈਨਲ ਦਾ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਸਾਡੇ ਵਿੱਚ ਪਹੁੰਚੇ ਨੇ CNI Calvary church ਦੇ ਵਿੱਚ। ਅਤੇ ਇਹ ਜਿਹੜਾ 25 ਦਸੰਬਰ ਹੈ, ਇਹਦੀ ਜਿਹੜੀ ਖੁਸ਼ੀ ਹੈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀ, ਉਹ ਪੂਰੇ ਸੰਸਾਰ ਦੇ ਵਿੱਚ ਮਨਾਈ ਜਾਂਦੀ ਹੈ।
ਇਸ ਤਰੀਕੇ ਨਾਲ ਕਲਵੇਰੀ ਚਰਚ 'ਚ ਮਨਾਇਆ ਜਾ ਰਿਹਾ, ਕਿਉਂਕਿ ਅਕਸਰ ਇਸ ਦੇ ਚਰਚੇ ਹੁੰਦੇ ਨੇ, ਲੋਕਾਂ ਨੂੰ ਇੰਤਜ਼ਾਰ ਰਹਿੰਦਾ ਵੀ ਕਦੋਂ 25 ਦਸੰਬਰ ਆਊਗੀ, ਅਸੀਂ ਇੱਥੇ ਆ ਕੇ ਜਿਹੜੀ ਉਸ ਦੀ ਸੈਲੀਬ੍ਰੇਸ਼ਨ ਦੇਖਾਂਗੇ।
25 ਦਸੰਬਰ ਦਾ ਜਿਹੜਾ ਫੰਕਸ਼ਨ ਹੈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਵਸ ਦੀ ਖੁਸ਼ੀ ਦਾ, ਉਹ ਵੈਸੇ ਤਾਂ ਜਿਹਦੀ ਕੈਰਲ ਸਿੰਗਿੰਗ ਹੈ ਸਾਡੀ, ਜਿਸ ਨੂੰ ਅਸੀਂ ਕਹਿੰਦੇ ਆ ਕਿ ਪ੍ਰਭਾਤ ਫੇਰੀ ਕਹਿ ਲਈਏ, ਤੇ ਸ਼ਾਮ ਦੇ ਵੇਲੇ ਨਿਕਲਦੀ ਹੈ ਤੇ ਹਰ ਘਰ ਦੇ ਵਿੱਚ ਜਾ ਕੇ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਵਸ ਦੀਆਂ ਖੁਸ਼ੀਆਂ ਨੂੰ, ਉਸ ਸ਼ੁਭ ਸਮਾਚਾਰ ਨੂੰ ਵੰਡਦੀ ਹੈ ਤੇ ਉਹ ਪਹਿਲੀ ਦਸੰਬਰ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਕੱਲ 13 ਤਰੀਕ ਨੂੰ ਸਾਡੇ ludhiana ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ, ਜਿਸ ਨੂੰ ਦੋ ਜਗ੍ਹਾ ਤੋਂ ਅਲੱਗ-ਅਲੱਗ ਕੱਢ ਕੇ ਇੱਕ ਜਗ੍ਹਾ ਇਕੱਠਾ ਕਰਕੇ ਤੇ ਗਾਂਹ ਉਸ ਨੂੰ ਫੇਰ ਇੱਕ ਵੱਖਰਾ ਰੂਪ ਦਿੱਤਾ ਜਾਏਗਾ। ਤੇ ਸਾਡੀ ਜਿਹੜੀ ਸ਼ੋਭਾ ਯਾਤਰਾ ਹੈ ਉਹ 12 ਵਜੇ CNI Calvary church ਦੀ ਜਿਹੜੀ ਈਸਾ ਨਗਰ ਦੀ ਗਰਾਊਂਡ ਹੈ CNI ਦੀ, ਉੱਥੋਂ ਸ਼ੁਰੂ ਹੋਏਗੀ, ਜਿਸ ਦੇ ਵਿੱਚ ਸਮੂਹ ਭਾਈਚਾਰਾ, ਮਸੀਹ ਭਾਈਚਾਰਾ ਅਤੇ ਬਾਕੀ ਸਾਡੇ ਸਮਾਜ ਦੇ ਭਾਈਚਾਰੇ ਦੇ ਲੋਕ ਵੀ ਉੱਥੇ ਇਕੱਠੇ ਹੋਣਗੇ ਤੇ ਅਸੀਂ ਮਿਲ ਕੇ ਉਸ ਸ਼ੋਭਾ ਯਾਤਰਾ ਨੂੰ ਪ੍ਰਭੂ ਦੀ ਮਹਿਮਾ ਦੇ ਲਈ ਕੱਢਾਂਗੇ।
ਸਰ ਦੇਖੋ, ਸਾਡਾ ਤਾਂ ਇਹ ਹੁੰਦਾ ਕਿ ਜਦੋਂ ਹੀ ਫਸਟ ਆਫ ਦਸੰਬਰ ਆ ਜਾਂਦਾ ਵਾ, ਮਿਡਨਾਈਟ ਤੋਂ ਸਾਡਾ ਸ਼ੁਰੂ ਹੋ ਜਾਂਦਾ ਵਾ ਸੈਲੀਬ੍ਰੇਸ਼ਨ ਦਾ ਤੇ ਪੂਰਾ ਮਹੀਨਾ ਸਾਡਾ ਸੈਲੀਬ੍ਰੇਸ਼ਨ ਚੱਲਦੀ ਆ। ਤੇ ਕੈਲਵਰੀ ਚਰਚ ਜਿਹੜੀ ਮਦਰ ਚਰਚ ਆ punjab ਦੀ, ਉੱਥੇ ਤਾਂ ਹਰ ਸਾਲ ਦੀ ਤਰ੍ਹਾਂ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ ਕਿ ਮਿਡਨਾਈਟ ਸਰਵਿਸਿਜ਼ ਹੁੰਦੀਆਂ ਨੇ, ਲੋਕ ਕੈਰਲ ਲੈ ਕੇ ਇੱਕ ਦੂਸਰੇ ਦੇ ਘਰ 'ਚ ਜਾਂਦੇ ਆ, ਜਿੰਨੇ ਸਾਡੇ ਮਸੀਹ ਭਾਈਚਾਰੇ ਦੇ ਲੋਕ ਇੱਥੇ ਰਹਿੰਦੇ ਨੇ ਤੇ ਹੋਰ ਵੀ ਹਿੰਦੂ ਭਾਈਚਾਰਾ, ਸਿੱਖ ਭਾਈਚਾਰੇ ਦੇ ਲੋਕ ਵੀ ਜਿਹੜੇ ਸਾਨੂੰ ਜਾਣਦੇ ਨੇ ਤੇ ਉਹ ਸਾਨੂੰ ਇਨਵਾਈਟ ਕਰਦੇ ਨੇ ਕੈਰਲਸ ਲਈ, ਕ੍ਰਿਸਮਸ ਕੈਰਲਸ ਲਈ। ਤੇ ਇਦਾਂ ਹੀ ਅਸੀਂ ਆਪਣੀਆਂ ਖੁਸ਼ੀਆਂ ਇੱਕ ਦੂਜੇ ਦੇ ਹਰੇਕ ਧਰਮ ਦੇ ਨਾਲ ਅਸੀਂ ਵੰਡਦੇ ਹਾਂ। ਕੱਲ੍ਹ ਵੀ ਸਾਡੀ ਸ਼ੋਭਾ ਯਾਤਰਾ ਵੀ ਹੈਗੀ ਆ ਤੇ ਉਹ ਸ਼ਹਿਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚੋਂ ਹੋ ਕੇ, ਉਹ ਆਪਣਾ ਇੱਧਰੋਂ ਕੈਲਵਰੀ ਚਰਚ ਤੋਂ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰ ਦੇ ਹਿੱਸਿਆਂ ਦੇ ਵਿੱਚੋਂ ਹੋ ਕੇ ਫਿਰ ਇੱਥੇ ਸਮਾਪਤ ਹੋਵੇਗੀ।
ਕਲਵੇਰੀ ਚਰਚ ਦੇ ਪਾਦਰੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਇਸ ਵਾਰ ਕ੍ਰਿਸਮਸ ਮਨਾਇਆ ਜਾ ਰਿਹਾ, ਕਿਉਂਕਿ ਸੈਲੀਬ੍ਰੇਸ਼ਨ ਜਿਹੜੀ ਹੈ ਉਸ ਦੀ ਦਸੰਬਰ 1 ਤੋਂ ਸ਼ੁਰੂ ਹੋ ਜਾਂਦੀ ਹੈ ਤੇ 25 ਦਸੰਬਰ ਜਿਹੜੀ ਉਡੀਕ ਹੈ, ਉਹ ਮੈਨੂੰ ਲੱਗਦਾ ਪੂਰੇ ਸਾਲ ਹੀ ਰਹਿੰਦੀ ਹੈ ਵੀ ਕਦੋਂ 25 ਦਸੰਬਰ ਆਊਗੀ ਤਾਂ ਉਹ ਸੈਲੀਬ੍ਰੇਸ਼ਨ ਕੀਤੀ ਜਾਊਗੀ। ਤਾਂ ਪਾਦਰੀ ਜੀ, ਇਸ ਵਾਰ ਕਿਸ ਤਰੀਕੇ ਨਾਲ ਜਿਹੜੀ ਸੈਲੀਬ੍ਰੇਸ਼ਨ ਹੋ ਰਹੀ ਹੈ?
ਸਭ ਤੋਂ ਪਹਿਲਾਂ ਖੁਦਾ ਦਾ ਸ਼ੁਕਰ ਕਰਦੇ ਹਾਂ ਤੇ ਤੁਹਾਡੇ ਨਿਊਜ਼ ਚੈਨਲ ਦਾ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਸਾਡੇ ਵਿੱਚ ਪਹੁੰਚੇ ਨੇ CNI Calvary church ਦੇ ਵਿੱਚ। ਵੱਡੇ ਦਿਨ ਦੀਆਂ ਖੁਸ਼ੀਆਂ ਨੂੰ ਲੈ ਕੇ ਇੱਕ ਦੂਸਰੇ ਦੇ ਨਾਲ ਆਪਣੇ ਪੂਰੇ ਦੇਸ਼ ਦੇ ਵਿੱਚ ਆਪਣੇ ਚੈਨਲ ਦੇ ਦੁਆਰਾ ਸੰਸਾਰ ਦੇ ਵਿੱਚ ਦੇ ਸਕਣ। ਅਤੇ ਇਹ ਜਿਹੜਾ 25 ਦਸੰਬਰ ਹੈ, ਇਹਦੀ ਜਿਹੜੀ ਖੁਸ਼ੀ ਹੈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀ, ਉਹ ਪੂਰੇ ਸੰਸਾਰ ਦੇ ਵਿੱਚ ਮਨਾਈ ਜਾਂਦੀ ਹੈ। ਅਤੇ ਉਸ ਦਾ ਜਿਹੜਾ ਮੋਟਿਵ ਹੈ ਕਿ ਇਸ ਦਿਨ ਸਾਡੇ ਲਈ ਉਧਾਰਕਰਤਾ ਜਨਮਿਆ, ਜਿਨੇ ਸਾਨੂੰ ਗੁਨਾਹਾਂ ਦੀ ਜ਼ਿੰਦਗੀ ਤੋਂ ਬਚਾ ਕੇ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ, ਜਿਸ ਨੇ ਸਾਨੂੰ ਪਰਮੇਸ਼ਵਰ ਦੇ ਨਾਲ ਮੇਲ ਮਿਲਾਪ ਦਿੱਤਾ। ਤੇ ਰੱਬ ਦੇ ਨਾਲ ਹਰ ਕੋਈ ਜੁੜਨਾ ਚਾਹੁੰਦਾ ਹੈ, ਤੇ ਉਹ ਜਿਹੜੀ ਪਾਪਮਈ ਜ਼ਿੰਦਗੀ ਹੈ, ਜਦ ਉਹਨੂੰ ਛੱਡ ਕੇ ਬੰਦਾ ਰੱਬ ਦੇ ਨਾਲ ਜੁੜਦਾ ਹੈ ਤੇ ਉਹ ਉਸ ਖੁਸ਼ੀ ਨੂੰ ਹੋਰ ਦੁੱਗਣਾ ਕਰ ਦਿੰਦੀ ਹੈ। ਤੇ ਖੁਦਾ ਦਾ ਪ੍ਰਭੂ ਯੀਸ਼ੂ ਮਸੀਹ ਨੂੰ ਭੇਜਣ ਦਾ ਜਿਹੜਾ ਮਕਸਦ ਸੀ ਕਿ ਹਰ ਬੰਦਾ ਨਜ਼ਾਤ ਪਾਵੇ, ਹਰ ਬੰਦਾ ਨਵਾਂ ਜੀਵਨ ਪਾਵੇ, ਹਰ ਇਨਸਾਨ ਜਿਸ ਨੂੰ ਖੁਦਾ ਨੇ ਆਪਣੇ ਸਵਰੂਪ ਤੇ ਆਪਣੀ ਸਮਾਨਤਾ ਦੇ ਵਿੱਚ ਬਣਾਇਆ, ਉਸ ਨੂੰ ਉਧਾਰਕਰਤਾ ਗ੍ਰਹਿਣ ਕਰੇ ਤੇ ਉਸ ਦੇ ਨਾਲ ਜੁੜਿਆ ਰਵੇ ਤੇ ਉਹਦੇ ਮੇਲ ਮਿਲਾਪ ਦੇ ਵਿੱਚ, ਉਹਦੇ ਪਿਆਰ ਦੇ ਵਿੱਚ ਵਾਧਾ ਹੋਇਆ ਹਰ ਇਨਸਾਨ ਇੱਕ ਦੂਸਰੇ ਦੇ ਨਾਲ ਵਾਧੇ ਵਿੱਚ ਜਾਵੇ।
ਤਾਂ ਮਤਲਬ ਇਸੇ ਕਰਕੇ ਯਾਨੀ ਕਿ ਜਿਹੜਾ ਕ੍ਰਿਸਮਸ ਦਾ ਤੇ ਨਿਊ ਇਅਰ ਇਕੱਠਾ ਸੈਲੀਬ੍ਰੇਟ ਕੀਤਾ ਜਾਂਦਾ, ਇਕੱਠਾ ਉਹਦੀ ਵਿਸ਼ੇਸ਼ ਦਿੱਤੀਆਂ ਜਾਂਦੀਆਂ ਨੇ ਵੀ ਨਿਊ ਇਅਰ, ਕਿਉਂਕਿ ਜਿਵੇਂ ਤੁਸੀਂ ਦੱਸਿਆ ਵੀ ਜਦੋਂ ਉਹਨਾਂ ਦਾ ਜਨਮ ਹੋਇਆ ਤਾਂ ਇੱਕ ਨਵੀਂ ਸ਼ੁਰੂਆਤ ਜਿਹੜੀ ਉਹਨਾਂ ਨੇ ਸਿਖਾਈ ਹੈ ਵੀ ਇੱਕ ਨਵੀਂ ਸ਼ੁਰੂਆਤ ਹੈ, ਪਾਪ ਦੀ ਜ਼ਿੰਦਗੀ ਚੋਂ ਨਿਕਲ ਕੇ ਪੁੰਨ ਵਾਲੀ ਜ਼ਿੰਦਗੀ ਦੇ ਵਿੱਚ ਜਾਣ ਦਾ, ਇਹ ਇਸੇ ਕਰਕੇ ਇਕੱਠਾ ਮਨਾਇਆ ਜਾਂਦਾ ਜੀ।
ਬਿਲਕੁਲ ਜੀ ਬਿਲਕੁਲ। ਉਹ ਜਿਹੜਾ ਨਵਾਂ ਸਾਲ ਹੈ, ਜਿਹੜਾ ਸਾਡੇ ਕੈਲੰਡਰਾਂ ਦੇ ਮੁਤਾਬਿਕ ਚੱਲਦਾ ਹੈ, ਉਹਦੀ ਖੁਸ਼ੀ ਤੇ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਵਸ ਦਿਨ ਦੀ ਖੁਸ਼ੀ, ਦੋਨਾਂ ਨੂੰ ਫਿਰ ਇਕੱਠੇ ਹੀ ਰੱਖਿਆ ਜਾਂਦਾ ਹੈ ਅੱਗੇ।
ਸਰ, ਇਸ ਵਾਰ ਕਿਸ ਤਰੀਕੇ ਨਾਲ ਕਲਵੇਰੀ ਚਰਚ 'ਚ ਮਨਾਇਆ ਜਾ ਰਿਹਾ, ਕਿਉਂਕਿ ਅਕਸਰ ਇਸ ਦੇ ਚਰਚੇ ਹੁੰਦੇ ਨੇ, ਲੋਕਾਂ ਨੂੰ ਇੰਤਜ਼ਾਰ ਰਹਿੰਦਾ ਵੀ ਕਦੋਂ 25 ਦਸੰਬਰ ਆਊਗੀ, ਅਸੀਂ ਇੱਥੇ ਆ ਕੇ ਜਿਹੜੀ ਉਸ ਦੀ ਸੈਲੀਬ੍ਰੇਸ਼ਨ ਦੇਖਾਂਗੇ।
ਇਸ ਵਾਰ ਜੋ ਸਾਡਾ 25 ਦਸੰਬਰ ਦਾ ਜਿਹੜਾ ਫੰਕਸ਼ਨ ਹੈ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਵਸ ਦੀ ਖੁਸ਼ੀ ਦਾ, ਉਹ ਵੈਸੇ ਤਾਂ ਜਿਹਦੀ ਕੈਰਲ ਸਿੰਗਿੰਗ ਹੈ ਸਾਡੀ, ਜਿਸ ਨੂੰ ਅਸੀਂ ਕਹਿੰਦੇ ਆ ਕਿ ਪ੍ਰਭਾਤ ਫੇਰੀ ਕਹਿ ਲਈਏ, ਤੇ ਸ਼ਾਮ ਦੇ ਵੇਲੇ ਨਿਕਲਦੀ ਹੈ ਤੇ ਹਰ ਘਰ ਦੇ ਵਿੱਚ ਜਾ ਕੇ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਵਸ ਦੀਆਂ ਖੁਸ਼ੀਆਂ ਨੂੰ, ਉਸ ਸ਼ੁਭ ਸਮਾਚਾਰ ਨੂੰ ਵੰਡਦੀ ਹੈ, ਤੇ ਉਹ 1 ਦਸੰਬਰ ਤੋਂ ਹੀ ਸ਼ੁਰੂ ਹੋ ਜਾਂਦੀ ਹੈ। ਉਸ ਦੇ ਨਾਲ ਨਾਲ ਹੌਲੀ ਹੌਲੀ ਫੰਕਸ਼ਨਸ ਚਰਚ ਦੇ ਚੱਲਦੇ ਰਹਿੰਦੇ ਨੇ, ਤੇ ਉਹਦੇ ਵਿੱਚ ਕੱਲ 13 ਤਰੀਕ ਨੂੰ ਸਾਡੇ ludhiana ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਵੀ ਕੱਢੀ ਜਾ ਰਹੀ ਹੈ, ਜਿਸ ਨੂੰ ਦੋ ਜਗ੍ਹਾ ਤੋਂ ਅਲੱਗ-ਅਲੱਗ ਕੱਢ ਕੇ ਇੱਕ ਜਗ੍ਹਾ ਇਕੱਠਾ ਕਰਕੇ ਤੇ ਗਾਂਹ ਉਸ ਨੂੰ ਫੇਰ ਇੱਕ ਵੱਖਰਾ ਰੂਪ ਦਿੱਤਾ ਜਾਏਗਾ। ਤੇ ਸਾਡੀ ਜਿਹੜੀ ਸ਼ੋਭਾ ਯਾਤਰਾ ਹੈ ਉਹ 12 ਵਜੇ CNI Calvary church ਦੀ ਜਿਹੜੀ ਈਸਾ ਨਗਰ ਦੀ ਗਰਾਊਂਡ ਹੈ CNI ਦੀ, ਉੱਥੋਂ ਸ਼ੁਰੂ ਹੋਏਗੀ, ਜਿਸ ਦੇ ਵਿੱਚ ਸਮੂਹ ਭਾਈਚਾਰਾ, ਮਸੀਹ ਭਾਈਚਾਰਾ ਅਤੇ ਬਾਕੀ ਸਾਡੇ ਸਮਾਜ ਦੇ ਭਾਈਚਾਰੇ ਦੇ ਲੋਕ ਵੀ ਉੱਥੇ ਇਕੱਠੇ ਹੋਣਗੇ ਤੇ ਅਸੀਂ ਮਿਲ ਕੇ ਉਸ ਸ਼ੋਭਾ ਯਾਤਰਾ ਨੂੰ ਪ੍ਰਭੂ ਦੀ ਮਹਿਮਾ ਦੇ ਲਈ ਕੱਢਾਂਗੇ। ਉਹ ਸਾਡੇ ਇਸ CNI Isanagar ground ਦੇ ਵਿੱਚੋਂ ਸ਼ੁਰੂ ਹੋ ਕੇ 3 ਨੰਬਰ ਡਿਵੀਜ਼ਨ ਤੋਂ ਹੁੰਦਿਆਂ ਹੋਇਆ ਅਤੇ ਉਸ ਤੋਂ ਅੱਗੇ ਜਿਹੜੀ ਜਾਏਗੀ ਘੰਟਾ ਘਰ ਦੇ ਵਿੱਚ, ਘੰਟਾ ਘਰ ਤੋਂ ਉਹ ਫਿਰ ਰੇਲਵੇ ਸਟੇਸ਼ਨ ਦੇ ਵਾਇਆ ਹੁੰਦਾ ਹੋਇਆ ਤੇ ਫੀਲਡਗੰਜ ਤੋਂ ਲੈ ਕੇ ਫਿਰ ਸਿਵਲ ਹਸਪੀਟਲ ਦੇ ਅੱਗੋਂ ਵਾਪਸ ਘੁੰਮ ਕੇ ਇਹ ਕਲਵਰੀ ਚਰਚ ਦੇ ਵਿੱਚ ਖਤਮ ਕੀਤੀ ਜਾਏਗੀ। ਅਤੇ ਉਸ ਦੇ ਵਿੱਚ ਵੀ ਅਲੱਗ-ਅਲੱਗ ਖੁਦਾ ਦੇ ਜਨ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਤੇ ਸਾਡੇ ਸ਼ਹਿਰ ਦੇ ਲਈ ਦੁਆ ਪ੍ਰਾਰਥਨਾ ਕਰਨਗੇ, ਅਲੱਗ-ਅਲੱਗ ਜਗ੍ਹਾ ਤੇ ਰੁਕ ਕੇ ਉਸ ਜਨਮ ਦਿਵਸ ਦੀਆਂ ਖੁਸ਼ੀਆਂ ਨੂੰ ਪ੍ਰਭੂ ਦੀ ਮਹਿਮਾ ਦੇ ਵਿੱਚ ਵੰਡਣਗੇ। ਅਤੇ ਉਸ ਤੋਂ ਬਾਅਦ 18 ਤਰੀਕ ਨੂੰ ਮਸੀਹੀ ਮੁਸ਼ਾਇਰਾ ਕੀਤਾ ਜਾ ਰਿਹਾ ਹੈ ਚਰਚ ਦੇ ਵਿੱਚ, ਜਿਸ ਦਾ ਸਮੇਂ 6:30 ਵਜੇ ਦਾ ਹੋਏਗਾ। 18 ਤਰੀਕ ਨੂੰ, 18 ਦਸੰਬਰ ਨੂੰ ਸ਼ਾਮ ਨੂੰ ਇੱਕ ਮੁਸ਼ਾਇਰਾ ਕੀਤਾ ਜਾ ਰਿਹਾ ਕ੍ਰਿਸਮਸ ਦੇ ਉੱਪਰ, ਜਿਹਦੇ ਚੋਂ ਅਲੱਗ-ਅਲੱਗ ਜਗ੍ਹਾ ਤੋਂ ਸਾਡੇ ਜਿਹੜੇ ਸ਼ਾਇਰ ਨੇ ਉਹ ਆਉਣਗੇ ਤੇ ਆਪਣੇ ਦਿੱਤੀ ਰੱਬ ਦੀ ਬੁੱਧ ਤੇ ਸਮਝ ਦੇ ਨਾਲ ਜਿਹੜੇ ਸ਼ਬਦ ਉਹਨਾਂ ਨੂੰ ਖੁਦਾ ਨੇ ਦਿੱਤੇ ਨੇ, ਗੁਣਗਾਨ ਕਰਨਗੇ ਖੁਦਾ ਦਾ।
18। ਗੁਣਗਾਨ ਕਰਨਗੇ।
ਉਸ ਤੋਂ ਬਾਅਦ ਫਿਰ ਸਾਡੀ 21 ਤਰੀਕ ਤੱਕ ਕੈਰਲ ਹੈ। 22 ਨੂੰ ਫਿਰ ਸਾਡਾ ਇੱਥੇ ਚਰਚ ਦੇ ਵਿੱਚ ਹੀ ਪ੍ਰੋਗਰਾਮ ਹੈ, 23 ਨੂੰ ਵੀ ਪ੍ਰੋਗਰਾਮ ਹੋਏਗਾ, 24 ਨੂੰ ਵੀ ਹੋਏਗਾ। 24 ਦੀ ਮਿਡਨਾਈਟ ਸਰਵਿਸ ਹੈ ਜਿਹੜੀ, ਉਹ ਰਾਤ ਨੂੰ 11 ਵਜੇ ਸ਼ੁਰੂ ਹੋਏਗੀ ਤੇ 12 ਵਜੇ ਖਤਮ ਕਰ ਦਿੱਤੀ ਜਾਏਗੀ।
ਮੈਂ ਇੱਥੇ ਸਵਾਲ ਪੁੱਛਣਾ ਚਾਹੂੰਗਾ, ਮਿਡਨਾਈਟ ਸਰਵਿਸ ਕੀ ਹੁੰਦਾ ਜੀ ਇਹਦੇ ਵਿੱਚ? ਜਿਵੇਂ ਅਸੀਂ ਪਹਿਲਾਂ ਪ੍ਰੈਜ਼ੀਡੈਂਟ ਸਾਹਿਬ ਨਾਲ ਵੀ ਗੱਲ ਕਰ ਰਹੇ ਸੀ, ਉਹ ਵੀ ਮਿਡਨਾਈਟ ਸਰਵਿਸ ਦੀ ਗੱਲ ਕਰ ਰਹੇ ਸੀਗੇ। ਹੁਣ ਜਿਵੇਂ ਜਿਹੜੇ ਲੋਕ ਅਲੱਗ ਧਰਮਾਂ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਨਹੀਂ ਇਸ ਚੀਜ਼ ਬਾਰੇ ਜਾਣਕਾਰੀ ਹੋਏਗੀ, ਤਾਂ ਉਹ ਪਲੀਜ਼ ਦੱਸ ਸਕਦੇ ਹੋ ਸਾਨੂੰ?
ਮਿਡਨਾਈਟ ਸਰਵਿਸ ਨੂੰ ਜਦੋਂ ਅਸੀਂ ਕਹਿੰਦੇ ਹਾਂ ਕਿ ਉਸ ਦਿਨ ਦੀ ਸ਼ੁਰੂਆਤ ਹੈ ਜਿਸ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਪੈਦਾ ਹੋਏ, ਤੇ ਉਹ ਸ਼ੁਰੂਆਤ ਨੂੰ ਜਦੋਂ ਅਸੀਂ ਲੈ ਕੇ ਅੱਗੇ ਵੱਧਦੇ ਹਾਂ ਤੇ ਇੱਕ ਪ੍ਰਾਰਥਨਾ ਦੇ ਨਾਲ ਸ਼ੁਰੂ ਕਰਦੇ ਹਾਂ ਕਿ ਰਾਤ ਨੂੰ ਜਿਹੜੇ ਜਦ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ ਤੇ ਚੇਲੇ ਜਿਹੜੇ ਗਡਰੀਏ ਸੀ, ਉਹ ਖੇਤਾਂ ਦੇ ਵਿੱਚ ਬਹਿ ਕੇ, ਮੈਦਾਨਾਂ ਦੇ ਵਿੱਚ ਬਹਿ ਕੇ ਰਾਤ ਦੇ ਵੇਲੇ ਅੱਗ ਸੇਕਦੇ ਹੋਏ ਠੰਡ ਦੇ ਵਿੱਚ ਆਪਣੇ ਝੁੰਡ ਦੀ ਰਖਵਾਲੀ ਕਰ ਰਹੇ ਸੀ।
ਹੋਇਆ, ਹਾਂਜੀ।
ਸਵਰਗਦੂਤ ਉੱਥੇ ਪਹੁੰਚੇ, ਉਸੇ ਵੇਲੇ ਉਹਨਾਂ ਨੂੰ ਸੰਦੇਸ਼ ਦਿੱਤਾ ਕਿ ਭਾਈ ਜਾਓ ਅਤੇ ਜਾ ਕੇ ਉਸ ਦਾ ਦਰਸ਼ਨ ਕਰੋ। ਤੇ ਫਿਰ ਉਹ ਗਏ ਅਤੇ ਉਹਨਾਂ ਨੇ ਜਾ ਕੇ ਦਰਸ਼ਨ ਕੀਤਾ। ਉਹ ਸੰਦੇਸ਼ ਹੈ ਜਿਹੜਾ, ਉਹ ਸਾਡਾ ਤਾਂ ਵੈਸੇ ਪਹਿਲੀ ਤੋਂ ਹੀ ਸ਼ੁਰੂ ਹੋ ਜਾਂਦਾ, 1 ਦਸੰਬਰ ਤੋਂ ਹੀ, ਪਰ ਅਸੀਂ ਮਿਡਨਾਈਟ ਨੂੰ ਨਾਲ ਲੈ ਕੇ ਚੱਲਦੇ ਹਾਂ। ਮਿਡਨਾਈਟ ਸਰਵਿਸ ਦੇ ਵਿੱਚ ਇਕੱਠੇ ਹੋ ਕੇ ਉਸ ਸ਼ੁਕਰਗੁਜ਼ਾਰੀ ਨੂੰ ਖੁਦਾ ਦੇ ਅੱਗੇ ਰੱਖਦੇ ਹਾਂ ਅਤੇ ਫਿਰ 25 ਦਸੰਬਰ ਨੂੰ ਉਸ ਦੀ ਖੁਸ਼ੀ ਦੇ ਵਿੱਚ ਜ਼ਾਹਿਰ ਹੁੰਦੇ ਹਾਂ।
ਸਰ, ਤੁਹਾਡੇ ਵੱਲੋਂ ਕੀ ਮੈਸੇਜ ਹੈ ਸਾਡੀ ਆਡੀਅੰਸ ਨੂੰ? ਕਿਉਂਕਿ ਉਡੀਕ ਸਭ ਨੂੰ ਰਹਿੰਦੀ ਹੈ, ਸਭ ਨੂੰ ਹੁੰਦਾ ਸੀ ਇੱਥੇ ਆਈਏ, ਜਸ਼ਨ ਮਨਾਈਏ, ਨਾਲ ਰਲ ਕੇ ਮਨਾਈਏ, ਕਿਉਂਕਿ ਪੰਜਾਬ ਜਿਸ ਤਰੀਕੇ ਨਾਲ ਪ੍ਰਧਾਨ ਸਾਹਿਬ ਨੇ ਦੱਸਿਆ ਵੀ ਇੱਕ ਗੁਲਦਸਤਾ ਹੈ, ਤਾਂ ਉਹ ਗੁਲਦਸਤੇ ਵਾਸਤੇ ਕੀ ਮੈਸੇਜ ਹੈ?
ਮੈਂ ਰੱਬ ਦਾ ਬੜਾ ਸ਼ੁਕਰ ਕਰਦਾ ਹਾਂ ਕਿ ਸਾਡੇ ਸੰਸਾਰ ਦੇ ਵਿੱਚ ਕਹਿ ਲਈਏ, ਦੇਸ਼ ਦੇ ਵਿੱਚ ਕਹਿ ਲਈਏ ਤੇ ਸਾਡੇ ਪੰਜਾਬ ਸੂਬੇ ਦੇ ਵਿੱਚ ਕਹਿ ਲਈਏ, ਅਲੱਗ-ਅਲੱਗ ਜਾਤੀ ਦੇ, ਅਲੱਗ-ਅਲੱਗ ਵਿਸ਼ਵਾਸ ਦੇ ਲੋਕ ਰਹਿੰਦੇ ਨੇ, ਪਰ ਰੱਬ ਦਾ ਰਹਿਮ ਹੈ ਕਿ ਰੱਬ ਨੇ ਸਭਨਾਂ ਨੂੰ ਪਿਆਰ ਦੀ ਭਾਵਨਾ ਦਿੱਤੀ ਹੈ ਤੇ ਸਭ ਜਨ ਮਿਲ ਜੁਲ ਕੇ ਅੱਗੇ ਵਧਦੇ ਨੇ, ਉਸ ਪਿਆਰ ਦੇ ਵਿੱਚ ਬਣੇ ਹੋਏ ਨੇ। ਤੇ ਉਸ ਦਿਨ ਵੀ ਰੱਬ ਦਾ ਸ਼ੁਕਰ ਕਰਦੇ ਹਾਂ ਕਿ ਸਾਰੇ ਵਿਸ਼ਵਾਸੀ ਜਨ, ਭਾਵੇਂ ਉਹ ਕਿਸੇ ਵੀ ਵਿਸ਼ਵਾਸ ਦੇ ਨਾਲ ਜੁੜੇ ਨੇ, ਭਾਵੇਂ ਮਸੀਹਤ ਨਾਲ ਜੁੜੇ ਨੇ, ਭਾਵੇਂ ਕਿਸੇ ਹੋਰ ਵਿਸ਼ਵਾਸ ਨਾਲ ਜੁੜੇ ਨੇ, ਇਸ ਦਿਨ ਨੂੰ ਮਨਾਉਣ ਦੇ ਲਈ, ਰੱਬ ਦਾ ਸ਼ੁਕਰ ਕਰਨ ਦੇ ਲਈ ਕਿ ਸਾਡੇ ਲਈ ਉਧਾਰਕਰਤਾ ਜਨਮਿਆ ਹੈ, ਸਭ ਉਹਦੀ ਹੈਕਲ ਦੇ ਵਿੱਚ ਇਕੱਠੇ ਹੁੰਦੇ ਨੇ ਤੇ ਮਿਲ ਕੇ ਰੱਬ ਦਾ ਧੰਨਵਾਦ ਕਰਦੇ ਨੇ ਕਿ ਖੁਦਾ ਨੇ ਸਾਨੂੰ ਉਧਾਰਕਰਤਾ ਦਿੱਤਾ ਹੈ। ਤੇ ਮੈਂ ਆਪਣੇ ਸਮੂਹ ludhiana ਸ਼ਹਿਰ ਦੇ ਸਭ ਭਾਈਚਾਰੇ ਨੂੰ, ਭੈਣਾਂ ਭਾਈਆਂ ਨੂੰ ਵੱਡਾ ਦਿਨ ਤੇ ਨਵਾਂ ਸਾਲ ਮੁਬਾਰਕ ਆਖਦਾ ਹਾਂ ਤੇ ਬੇਨਤੀ ਕਰਦਾ ਹਾਂ ਕਿ 24 ਦਸੰਬਰ ਦੀ ਰਾਤ ਨੂੰ ਅਤੇ 25 ਦਸੰਬਰ ਨੂੰ ਹੁੰਮ ਹੁਮਾ ਕੇ ਅਸੀਂ ਕਲਵਰੀ ਚਰਚ CNI ਪਹੁੰਚੀਏ ਅਤੇ ਮਿਲ ਕੇ ਰੱਬ ਦਾ ਸ਼ੁਕਰ ਕਰੀਏ ਜਿਹਨੇ ਸਾਨੂੰ ਨਜ਼ਾਤ ਦਿੱਤੀ, ਉਧਾਰਕਰਤਾ ਦਿੱਤਾ ਅਤੇ ਉਸਦੇ ਜਨਮ ਦਿਵਸ ਦੀਆਂ ਖੁਸ਼ੀਆਂ ਨੂੰ ਆਪਣੇ ਹਿਰਦਿਆਂ ਦੇ ਵਿੱਚ ਲੈ ਕੇ ਅੱਗੇ ਵਧੀਏ ਅਤੇ ਖੁਦਾ ਦਾ ਉਹ ਆਨੰਦ ਆਪਣੀ ਖੁਸ਼ੀ ਦੇ ਨਾਲ ਖੁਦਾ ਦੀ ਖੁਸ਼ੀ ਨੂੰ ਮਿਲਾ ਕੇ ਆਪਣੇ ਘਰਾਂ ਦੇ ਵਿੱਚ ਬਰਕਤਾਂ ਦਾ ਬਾਇਸ ਬਣੀਏ।
ਤਾਂ ਬਿਲਕੁਲ ਜਿਸ ਤਰੀਕੇ ਨਾਲ ਦਸੰਬਰ ਦਾ ਮਹੀਨਾ ਚੱਲ ਰਿਹਾ ਤੇ ਕ੍ਰਿਸਮਸ ਦੀਆਂ ਤਿਆਰੀਆਂ ਜਿਹੜੀਆਂ ਨੇ ਸ਼ੁਰੂ ਹੋ ਚੁੱਕੀਆਂ ਹੋਈਆਂ ਨੇ, ਕਾਫੀ ਘੱਟ ਸਮਾਂ ਜਿਹੜਾ ਉਹ ਕ੍ਰਿਸਮਸ ਨੂੰ ਰਹਿ ਚੁੱਕਾ ਹੈ। ਤੇ ਇਸ ਸਮੇਂ ਕਲਵੇਰੀ ਚਰਚ ਦੇ ਵਿੱਚ ਮੌਜੂਦ ਹਾਂ, ਜਿੱਥੇ ਸਾਡੇ ਨਾਲ ਅਰੁਣ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜਾ ਇਸ ਵਾਰ ਜਿਹੜਾ ਉਹ ਕ੍ਰਿਸਮਸ ਮਨਾਇਆ ਜਾ ਰਿਹਾ। ਤੇ ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
ਕ੍ਰਿਸਮਸ ਦੇ ਜਿਹੜੇ ਦਿਨ ਨੇੜੇ ਆ ਚੁੱਕੇ ਨੇ, ਤਾਂ ਕਿਸ ਤਰੀਕੇ ਦੀ ਤਿਆਰੀਆਂ ਇਸ ਵਾਰ ਚੱਲ ਰਹੀਆਂ ਨੇ, ਕਿਸ ਤਰੀਕੇ ਦੀ ਸੈਲੀਬ੍ਰੇਸ਼ਨ ਜਿਹੜੀ ਇਸ ਵਾਰ ਹੋਣ ਵਾਲੀ ਹੈ ਜੀ?
ਸਰ ਦੇਖੋ, ਸਾਡਾ ਤਾਂ ਇਹ ਹੁੰਦਾ ਕਿ ਜਦੋਂ ਹੀ ਫਸਟ ਆਫ ਦਸੰਬਰ ਆ ਜਾਂਦਾ ਵਾ, ਮਿਡਨਾਈਟ ਤੋਂ ਸਾਡਾ ਸ਼ੁਰੂ ਹੋ ਜਾਂਦਾ ਵਾ ਸੈਲੀਬ੍ਰੇਸ਼ਨ ਦਾ ਤੇ ਪੂਰਾ ਮਹੀਨਾ ਸਾਡਾ ਸੈਲੀਬ੍ਰੇਸ਼ਨ ਚੱਲਦੀ ਆ। ਤੇ ਕੈਲਵਰੀ ਚਰਚ ਜਿਹੜੀ ਮਦਰ ਚਰਚ ਆ ਪੰਜਾਬ ਦੀ, ਉੱਥੇ ਤਾਂ ਹਰ ਸਾਲ ਦੀ ਤਰ੍ਹਾਂ ਧੂਮ-ਧਾਮ ਨਾਲ ਮਨਾਇਆ ਜਾਂਦਾ ਵਾ ਕਿ ਮਿਡਨਾਈਟ ਸਰਵਿਸਿਜ਼ ਹੁੰਦੀਆਂ ਨੇ, ਲੋਕ ਕੈਰਲ ਲੈ ਕੇ ਇੱਕ ਦੂਸਰੇ ਦੇ ਘਰ 'ਚ ਜਾਂਦੇ ਆ। ਜਿੰਨੇ ਸਾਡੇ ਮਸੀਹ ਭਾਈਚਾਰੇ ਦੇ ਲੋਕ ਇੱਥੇ ਰਹਿੰਦੇ ਨੇ ਤੇ ਹੋਰ ਵੀ ਹਿੰਦੂ ਭਾਈਚਾਰਾ, ਸਿੱਖ ਭਾਈਚਾਰੇ ਦੇ ਲੋਕ ਵੀ ਜਿਹੜੇ ਸਾਨੂੰ ਜਾਣਦੇ ਨੇ ਤੇ ਉਹ ਸਾਨੂੰ ਇਨਵਾਈਟ ਕਰਦੇ ਨੇ ਕੈਰਲਸ ਲਈ, ਕ੍ਰਿਸਮਸ ਕੈਰਲਸ ਲਈ। ਤੇ ਇਦਾਂ ਹੀ ਅਸੀਂ ਆਪਣੀਆਂ ਖੁਸ਼ੀਆਂ ਇੱਕ ਦੂਜੇ ਦੇ ਹਰੇਕ ਧਰਮ ਦੇ ਨਾਲ ਅਸੀਂ ਵੰਡਦੇ ਹਾਂ। ਕੱਲ੍ਹ ਵੀ ਸਾਡੀ ਸ਼ੋਭਾ ਯਾਤਰਾ ਵੀ ਹੈਗੀ ਆ ਤੇ ਉਹ ਸ਼ਹਿਰ ਦੇ ਵੱਖ-ਵੱਖ ਏਰੀਆਜ਼ ਦੇ ਵਿੱਚੋਂ ਹੋ ਕੇ, ਉਹ ਆਪਣਾ ਇੱਧਰੋਂ ਕੈਲਵਰੀ ਚਰਚ ਤੋਂ ਸ਼ੁਰੂ ਹੋ ਕੇ ਵੱਖ-ਵੱਖ ਸ਼ਹਿਰ ਦੇ ਹਿੱਸਿਆਂ ਦੇ ਵਿੱਚੋਂ ਹੋ ਕੇ ਫਿਰ ਇੱਥੇ ਸਮਾਪਤ ਹੋਵੇਗੀ।
ਸਰ, ਜੇਕਰ ਗੱਲ ਕੀਤੀ ਜਾਵੇ ਕ੍ਰਿਸਮਸ ਦੀ ਤਾਂ ਇਸ ਦੀਆਂ ਸੈਲੀਬ੍ਰੇਸ਼ਨ ਜਿਹੜੀ ਉਹ ਕਿੰਨੇ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦੀ ਹੈ?
ਸਰ ਮੈਂ ਤੁਹਾਨੂੰ ਪਹਿਲਾਂ ਦੱਸਿਆ, ਫਸਟ ਆਫ ਦਸੰਬਰ ਨੂੰ ਸਾਡੀ ਸਟਾਰਟ ਹੋ ਜਾਂਦੀ all over the world. World ਦੇ ਵਿੱਚ ਤਾਂ I think October ਤੋਂ ਹੀ ਸਟਾਰਟ ਹੋ ਜਾਂਦਾ ਸਿਸਟਮ ਸਾਰਾ Christmas the, but ਆਪਣੇ ਇੱਥੇ ਇੰਡੀਆ ਦੇ ਵਿੱਚ ਮੋਸਟ ਪ੍ਰੋਬਬਲੀ 1st of ਦਸੰਬਰ ਨੂੰ ਸ਼ੁਰੂ ਹੋ ਜਾਂਦਾ ਸਾਰੇ ਪਾਸੇ। ਜਿੰਨੇ ਪੂਰੇ ਪੰਜਾਬ ਦੇ ਚਰਚਿਸ ਨੇ ਸਾਰੇ, ਮਤਲਬ ਕੈਰਲਸ ਦੇ ਰੂਪ ਦੇ ਵਿੱਚ ਸਾਡੇ ਸਾਰੇ ਭਾਈਚਾਰੇ ਨੂੰ ਆਪਾਂ ਮਿਲਦੇ ਹਾਂ।
ਇੱਕ ਮੈਂ ਸਵਾਲ ਪੁੱਛਣਾ ਚਾਹੂੰਗਾ, ਜਿੱਥੇ ਇਸ ਨੂੰ ਸੈਂਟਾ ਕਲੌਸ ਨਾਲ ਵੀ ਰਿਲੇਟ ਕੀਤਾ ਜਾਂਦਾ, ਤਾਂ ਉਹ ਕੀ ਅਸਲ ਦੇ ਵਿੱਚ ਇਹਦਾ ਕੋਈ ਸਿਸਟਮ ਹੈ ਇਸ ਦੇ ਨਾਲ ਰਿਲੇਟ ਕਰਦਾ ਜਾਂ ਇੱਕ ਜਸਟ ਕਹਾਣੀ ਬਣਾਈ ਹੋਈ ਹੈ ਉਹ?
ਇਹ ਸਰ ਇੱਕ ਕਹਾਣੀ ਆ। ਉਹ ਸੈਂਟ ਨਿਕੋਲਸ ਨਾਮ ਦਾ ਇੱਕ ਇਨਸਾਨ ਸੀ ਤੇ ਉਹ ਬੱਚਿਆਂ ਨੂੰ ਗਿਫਟ ਦਿੰਦਾ ਹੁੰਦਾ ਸੀਗਾ ਕ੍ਰਿਸਮਸ ਦੇ ਉਪਲਕਸ਼ ਦੇ ਵਿੱਚ, ਜਿਹੜੇ ਗਰੀਬ ਪਰਿਵਾਰ ਦੇ ਬੱਚੇ ਹੁੰਦੇ ਸੀਗੇ।
ਹੂੰ
ਬਸ ਉਹ ਕ੍ਰਿਸਮਸ ਦੇ ਟਾਈਮ ਤੇ ਦਿੰਦਾ ਸੀਗਾ ਤੇ ਤਾਂ ਉਹਨਾਂ ਨੂੰ ਕ੍ਰਿਸਮਸ ਦੇ ਨਾਲ ਰਿਲੇਟ ਕੀਤਾ ਜਾਂਦਾ। ਬਟ ਜੇ ਆਪਾਂ ਬਿਬਲੀਕਲ ਉਹਨੂੰ ਕਰੀਏ ਤੇ ਬਾਈਬਲ ਦੇ ਵਿੱਚ ਸੈਂਟਾ ਕਲੌਸ ਦਾ ਕੋਈ ਜ਼ਿਕਰ ਨਹੀਂ ਹੈਗਾ।
ਹੂੰ ਸਰ, ਕ੍ਰਿਸਮਸ ਦਾ ਕੀ ਮਹੱਤਵ ਹੈ, ਕਿਉਂ ਮਨਾਈ ਜਾਂਦੀ ਹੈ ਜੀ ਇਹ?
ਸਰ ਦੇਖੋ, ਉਸ ਦਿਨ ਪ੍ਰਭੂ ਯੀਸ਼ੂ ਮਸੀਹ ਜੀ ਦਾ ਜਨਮ ਹੋਇਆ ਸੀਗਾ ਤੇ ਕ੍ਰਾਈਸਟ ਦਾ ਆਣਾ ਤੇ ਉਹ ਕ੍ਰਿਸਮਸ ਆ, ਠੀਕ ਹੈ ਨਾ?
ਹੂੰ ਹੂੰ
ਤੇ ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਉਹ, ਤੇ ਸਾਰੀ ਦੁਨੀਆ ਨੂੰ ਇੱਕ ਖੁਸ਼ੀ, ਪਿਆਰ ਦਾ ਸੁਨੇਹਾ ਕਿ ਇੱਕ ਦੇਖੋ ਤੁਸੀਂ ਜਿਹੜੇ ਮਰਜ਼ੀ ਧਰਮ ਦੇ ਲੋਕ ਦੇਖ ਲਿਓ, ਉਹ ਸਾਰੇ ਕ੍ਰਿਸਮਸ ਨੂੰ ਮਨਾਉਂਦੇ ਨੇ, ਠੀਕ ਹੈ ਨਾ?
ਹੂੰ
ਕੋਈ ਵੀ ਇਦਾਂ ਦਾ ਪਿਆਰ ਦਾ ਸੁਨੇਹਾ ਬਸ ਇਹ।
ਬਿਲਕੁਲ। ਜੇਕਰ ਇਸੇ ਚੀਜ਼ ਦੀ ਗੱਲ ਕੀਤੀ ਹੈ ਵੀ ਸਾਰੇ ਪੰਜਾਬ ਦੇ ਵੀ ਮਨਾਉਂਦੇ ਨੇ, ਵੀ ਜਿਹੜੇ ਪੇਰੈਂਟਸ ਨੇ ਆਪਣੇ ਬੱਚਿਆਂ ਨੂੰ ਉਸ ਤਰੀਕੇ ਨਾਲ ਤਿਆਰ ਕਰਦੇ ਨੇ, ਉੱਥੇ ਭੇਜਦੇ ਨੇ, ਉਹ ਸੈਲੀਬ੍ਰੇਟ ਕੀਤਾ ਜਾਂਦਾ, ਤਾਂ ਉਹ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਇੱਕ ਹੁਣ ਇਸ ਚੀਜ਼ ਦਾ ਜਿਹੜਾ ਪ੍ਰਚਲਿਤ ਸ਼ੁਰੂ ਹੋਇਆ ਹੋਇਆ ਉਹ?
ਸਰ ਮੈਂ ਕਹਿ ਰਿਹਾ ਨਾ ਕਿ ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਵਾਲੀ ਗੱਲ ਆ ਕਿ ਜਿੱਦਾਂ ਹੁਣ ਅਸੀਂ ਆਪਣੇ ਸਾਰੇ ਹਿੰਦੂ ਭਾਈਚਾਰੇ ਨਾਲ, ਸਿੱਖ ਭਾਈਚਾਰੇ ਨਾਲ, ਮੁਸਲਿਮ ਭਾਈਚਾਰੇ ਨਾਲ ਉਹਨਾਂ ਦੇ ਤਿਉਹਾਰ ਸੈਲੀਬ੍ਰੇਟ ਕਰ ਰਹੇ ਹੋ, ਸਾਡੇ ਤਿਉਹਾਰਾਂ ਦੇ ਵਿੱਚ ਸ਼ਰੀਕ ਹੋ ਰਹੇ।
ਹੂੰ
ਬਸ ਇੱਕ ਭਾਈਚਾਰਕ ਸਾਂਝ ਆ, ਇੱਕ ਬਹੁਤ ਵਧੀਆ ਸੁਨੇਹਾ ਮੈਸੇਜ ਆ ਸਾਰੀ ਦੁਨੀਆ ਨੂੰ, ਪੰਜਾਬ ਦੇ ਵਾਸੀਆਂ ਨੂੰ, ਦੇਸ਼ ਦੇ ਵਾਸੀਆਂ ਨੂੰ ਕਿ ਆਪਾਂ ਇਕਜੁੱਟ ਹੋ ਕੇ ਰਹੀਏ, ਆਪਸ ਭਾਈਚਾਰਕ ਸਾਂਝ ਨੂੰ ਵਧਾਉਂਦੇ ਰਹੀਏ, ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ ਸ਼ਰੀਕ ਹੁੰਦੇ ਰਹੀਏ।
ਮੈਂ ਇੱਕ ਲਾਸਟ ਸਵਾਲ ਪੁੱਛਣਾ ਚਾਹੂੰਗਾ, 25 ਦਸੰਬਰ ਵਾਲੇ ਦਿਨ ਕਿੰਨੇ ਵਜੇ ਇੱਥੇ ਸੈਲੀਬ੍ਰੇਸ਼ਨ ਹੁੰਦੀ? ਜਿਵੇਂ ਕਈ ਲੋਕਾਂ ਨੂੰ ਨਹੀਂ ਪਤਾ ਹੁੰਦਾ ਪਰ ਉਹਨਾਂ ਨੇ ਦੇਖਣੀ ਹੁੰਦੀ ਹੈ ਵੀ ਆ ਕੇ ਕਿਸ ਤਰੀਕੇ ਨਾਲ ਸੈਲੀਬ੍ਰੇਸ਼ਨ ਹੁੰਦੀ ਹੈ, ਤਾਂ ਉਹ ਸਮਾਂ ਦੱਸ ਦਿਓ ਤੇ ਕਿੱਥੇ ਕੁ ਪਹੁੰਚਣਾ, ਲੋਕੇਸ਼ਨ ਵੀ ਕਿਸੇ ਨੂੰ ਦੱਸ ਦਿਓ।
ਸਰ ਪਹਿਲੀ ਗੱਲ ਤਾਂ 24 ਤਰੀਕ ਨੂੰ, 24 ਦਸੰਬਰ ਨੂੰ ਰਾਤ ਇੱਥੇ 11 ਵਜੇ ਤੋਂ ਸਰਵਿਸ ਸ਼ੁਰੂ ਹੋ ਜਾਂਦੀ, 11 ਤੋਂ 12 ਵਜੇ ਤੱਕ।
ਓਕੇ ਜੀ।
ਉਹ ਹੋ ਗਿਆ 12 ਵੱਜ ਗਏ, ਕ੍ਰਿਸਮਸ ਸਟਾਰਟ ਹੋ ਗਿਆ ਸਾਡਾ ਤੇ ਇੱਥੇ ਸੈਲੀਬ੍ਰੇਸ਼ਨ ਹੁੰਦੀ ਆ।
ਹੂੰ
25 ਤਰੀਕ ਨੂੰ ਵੀ ਸਵੇਰੇ ਸਾਡਾ ਟਾਈਮ ਹੈਗਾ 10 ਵਜੇ ਪੂਰੇ, ਉਹ ਮਿਡ ਆਫਟਰਨੂਨ ਤੱਕ ਚੱਲਦੀ ਆ।
ਹੂੰ
ਉਹਦੇ ਬਾਅਦ ਵੀ ਸ਼ਾਮ ਨੂੰ ਵੀ ਅਸੀਂ ਸਪੈਸ਼ਲ ਜਿਹੜੇ ਸਾਡੇ ਨਾਨ ਕ੍ਰਿਸਚਨ ਲੋਕ ਨੇ ਭਾਈਚਾਰੇ ਦੇ ਵਿੱਚ ਜਿਹੜੇ ਆਉਂਦੇ ਨੇ ਇੱਥੇ, ਹਰੇਕ ਉਹ ਆਪਣੀ ਸ਼ਰਧਾ ਦੇ ਨਾਲ ਇੱਥੇ ਆਉਂਦੇ ਨੇ ਤੇ ਉਹਨਾਂ ਲਈ ਵੀ ਅਸੀਂ ਇੱਥੇ ਪ੍ਰੋਗਰਾਮ ਰੱਖਿਆ ਹੋਇਆ ਵਾ।
ਹੂੰ
ਸ਼ਾਮ ਨੂੰ 6 ਵਜੇ ਤੋਂ ਉਹ ਪ੍ਰੋਗਰਾਮ ਉਹ ਵੀ ਸ਼ੁਰੂ ਹੋ ਜਾਣਾ।
ਹੂੰ ਤਾਂ ਤੁਹਾਡੇ ਵੱਲੋਂ ਕੀ ਮੈਸੇਜ ਹੈ ਆਡੀਅੰਸ ਲਈ ਸਾਡਾ?
ਸਰ ਮੈਸੇਜ ਤਾਂ ਇਹੀ ਆ ਕਿ ਪਿਆਰ, ਪ੍ਰਭੂ ਯਿਸੂ ਮਸੀਹ ਨੇ ਪਿਆਰ ਵੰਡਣਾ ਸਿਖਾਇਆ ਸਾਨੂੰ, ਆਪਾਂ ਵੀ ਇੱਕ ਦੂਜੇ ਦੇ ਨਾਲ ਪਿਆਰ ਨਾਲ ਰਹੀਏ, ਭਾਈਚਾਰਕ ਸਾਂਝ ਨੂੰ ਵਧਾਈਏ, ਹਰੇਕ ਦੇ ਤਿਉਹਾਰਾਂ ਦੇ ਵਿੱਚ ਆਪਾਂ ਇੱਕ ਇੱਦਾਂ ਹੀ ਸ਼ਰੀਕ ਹੁੰਦੇ ਰਹੀਏ ਤਾਂ ਆਪਣਾ ਇੱਕ ਪਿਆਰ ਦਾ ਸੁਨੇਹਾ, ਗੁਲਦਸਤਾ ਜਿਹੜਾ ਪੰਜਾਬ ਆ, ਹਰੇਕ ਧਰਮ ਦੇ ਲੋਕ ਇੱਥੇ ਰਹਿੰਦੇ ਨੇ, ਉਹ ਇੱਕ ਇੱਕ ਡਲੀ ਬਣ ਕੇ ਹੀ ਤੇ ਗੁਲਦਸਤਾ ਬਣਦਾ ਤੇ ਇੱਦਾਂ ਹੀ ਗੁਲਦਸਤਾ ਖਿਲਦਾ ਰਹੇ।
ਹੂੰ ਹੂੰ ਦੋਸਤਾਂ ਬਣਦਾ।